ਬੀਤੇ ਦਿਨੀਂ ਗੜਸ਼ੰਕਰ ਵਿਖੇ 26 ਸਾਲ ਮਹਿਲਾ ਕਾਂਤਾ ਦੇਵੀ ਵੱਲੋਂ ਸਹੁਰੇ ਪਰਿਵਾਰ ਤੋਂ ਦੁਖੀ ਹੋ ਕੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਦੁਖਦਾਈ ਖਬਰ ਦੀ ਸੂਚਨਾ ਮਿਲਦੇ ਹੀ ਭਾਜਪਾ ਆਗੂ ਨਮੀਸ਼ਾ ਮਹਿਤਾ ਮ੍ਰਿਤਕ ਮਹਿਲਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪੁੱਜੇ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਭਾਵੇਂ ਕਿ ਪੁਲਿਸ ਨੇ ਇਸ ਮਾਮਲੇ ਵਿੱਚ 2 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਮੁੱਖ ਦੋਸ਼ੀ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਉਨ੍ਹਾਂ ਕਿਹਾ ਕਿ ਅਗਰ ਪੁਲਿਸ ਨੇ ਮੁੱਖ ਦੋਸ਼ੀ ਸਹੁਰੇ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਉਹ ਪੁਲਿਸ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ।
ਕਾਂਤਾ ਦੇਵੀ ਮੇਰੀ ਭੈਣ ਦੀ ਕੱਲ੍ਹ ਡੈਥ ਹੋ ਗਈ ਆ। ਇਸ ਵਿੱਚ ਨਾ ਉਹਦੇ ਸਹੁਰੇ ਪਰਿਵਾਰ ਦਾ ਪੂਰਾ ਪੂਰਾ ਹੱਥ ਹੈ। ਉਹ ਹਜੇ ਤੱਕ ਅਰੈਸਟ ਨਹੀਂ ਹੋਏ। ਜੇ ਉਹ ਕੱਲ੍ਹ ਤੱਕ ਨਹੀਂ ਅਰੈਸਟ ਹੁੰਦੇ ਤਾਂ ਅਸੀਂ 12 ਵਜੇ, 10 ਵਜੇ ਬੰਗਿਆ ਚੌਂਕ 'ਚ ਧਰਨਾ ਦੇਣ ਜਾ ਰਹੇ ਹਾਂ।
ਮੇਰੀ ਭਾਣਜੀ ਸੀਗੀ ਔਰ ਭਾਣਜੀ ਦੀ ਕੱਲ੍ਹ 12 ਵਜੇ ਦੀ ਡੈਥ ਹੋ ਚੁੱਕੀ ਆ ਔਰ ਪਰਚਾ ਜ਼ਰੂਰ ਹੋਇਆ, ਪਰ ਜਿਹੜਾ ਮੇਨ ਦੋਸ਼ੀ ਆ, ਉਹਦਾ ਸਹੁਰਾ ਸਾਹਿਬ ਹੈ, ਉਹ ਹਜੇ ਤੱਕ ਅਰੈਸਟ ਨਹੀਂ ਹੋਇਆ। ਦੋ ਦੋਸ਼ੀ ਅਰੈਸਟ ਹੋ ਚੁੱਕੇ ਆ, ਪਰ ਜੇ ਉਹ ਕੱਲ੍ਹ ਤੱਕ ਕੁਝ ਵੀ ਨਹੀਂ ਕਰਦੇ ਤਾਂ ਅਸੀਂ ਕੱਲ੍ਹ 10 ਵਜੇ ਧਰਨਾ ਅਸੀਂ ਲਾ ਰਹੇ ਹਾਂ ਬੰਗਾ ਚੌਂਕ ਦੇ ਵਿੱਚ।
ਉਧਰ ਭਾਜਪਾ ਆਗੂ ਨਮੀਸ਼ਾ ਮਹਿਤਾ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਉਹ ਪੀੜਤ ਪਰਿਵਾਰ ਨਾਲ ਚਟਾਨ ਵਾਂਗ ਖੜੇ ਨੇ ਤੇ ਪਰਿਵਾਰ ਨੂੰ ਇਨਸਾਫ ਦਿਵਾ ਕੇ ਹੀ ਹਟਣਗੇ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਵਾਰਡ ਨੰਬਰ 5 'ਚ ਖੜੇ ਆ ਔਰ ਕਾਂਤਾ ਦੇਵੀ ਜਿਹੜੀ ਹੈ, ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ। ਬੜਾ ਅਫਸੋਸ ਆ, ਉਹਨਾਂ ਦੇ ਪੇਕੇ ਪਰਿਵਾਰ ਕੋਲ ਮੈਂ ਖੜੀ ਆ ਔਰ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਦਬਾਅ ਪਾਇਆ ਗਿਆ। ਬੱਚਾ 2 ਮਹੀਨੇ ਦਾ ਸੀ, ਬਿਮਾਰ ਸੀ, ਬੱਚੇ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ ਹਸਪੀਟਲ ਦੇ ਵਿੱਚ ਸਹੁਰੇ ਪਰਿਵਾਰ ਵੱਲੋਂ। ਬਕਾਇਦਾ ਤੌਰ ਤੇ ਜੋ ਇਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਸਹੁਰਾ ਸਾਹਿਬ, ਜੋ ਇੱਕ ਪੁਲਿਸ ਮੁਲਾਜ਼ਮ ਆ, ਉਹਨਾਂ ਨੇ ਦਬਕੇ ਮਾਰ-ਮਾਰ ਕੇ ਲੜਕੀ ਨੂੰ ਮਿਲਣ ਨਹੀਂ ਦਿੱਤਾ ਔਰ ਉੱਥੋਂ ਜਿਹੜਾ ਹਸਪੀਟਲ ਤੋਂ ਵੀ ਉਹਨੂੰ ਭਜਾਇਆ ਹੈਗਾ ਲੜਕੀ ਨੂੰ। ਆ ਕੇ ਜਿਹੜਾ ਸਹੁਰੇ ਪਰਿਵਾਰ ਆਪਣੇ ਘਰ ਆ ਕੇ ਲੜਕੀ ਨੇ ਸੁਸਾਈਡ ਕਰ ਲਿਆ ਸਹੁਰੇ ਘਰ, ਔਰ ਇਹ ਬਹੁਤ ਮੰਦਭਾਗਾ ਹੈ। ਹਾਲੇ ਤੱਕ ਸਾਡੀ ਗੜ੍ਹਸ਼ੰਕਰ ਪੁਲਿਸ ਨੇ ਕਾਰਵਾਈ ਤਾਂ ਕੀਤੀ ਹੈ, ਪਰਚਾ ਦਰਜ ਕੀਤਾ ਹੈ, ਦੋ ਬੰਦੇ ਅਰੈਸਟ ਕੀਤੇ ਹੈ, ਪਰ ਜਿਹੜੇ ਬਾਕੀ ਦੋਸ਼ੀ ਹੈ, ਖਾਸ ਤੌਰ ਤੇ ਜਿਹੜੇ ਸਹੁਰਾ ਸਾਹਿਬ ਹੈ, ਅਸੀਂ ਕਹਿੰਦੇ ਆ ਕਿ ਉਹਨਾਂ ਦਾ ਅਰੈਸਟ ਹੋਣਾ ਬਹੁਤ ਜ਼ਰੂਰੀ ਹੈ। ਉਹ ਤਾਂ ਜ਼ਿੰਮੇਵਾਰ ਬੰਦੇ ਸੀ, ਇੱਕ ਮੁਲਾਜ਼ਮ ਬੰਦੇ ਸੀ। ਮੁਲਾਜ਼ਮ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਸਹੀ ਕੰਮ ਨਹੀਂ ਕੀਤਾ ਔਰ ਲੜਕੀ ਨੂੰ ਇੰਨਾ ਕੁ ਦਬਕਾਇਆ, ਧਮਕਾਇਆ ਵੀ ਉਹਨੂੰ, ਤੇ ਜਿਹੜਾ ਲੜਕੀ ਅੱਜ ਸੁਸਾਈਡ ਕਰ ਗਈ, ਇੱਕ ਮਾਂ ਸੁਸਾਈਡ ਕਰ ਗਈ। ਔਰ ਸਾਰੇ ਮਹੱਲੇ ਦੀ, ਆ ਦੇਖੋ ਸਾਰਾ ਮਹੱਲਾ ਖੜਾ, ਸਾਰੇ ਮਹੱਲੇ ਦੀ ਇਹ ਸਲਾਹ ਆ, ਸਾਰੇ ਮਹੱਲੇ ਦੀ ਇਹ ਇੱਕ ਏਕਾ ਕਰਕੇ ਉਹਨਾਂ ਨੇ ਇਹ ਗੱਲ ਦਾ ਫੈਸਲਾ ਕੀਤਾ ਭਈ ਸਾਰੇ ਸ਼ਹਿਰ ਦੀਆਂ ਜਿਹੜੀਆਂ ਧੀਆਂ ਭੈਣਾਂ ਇਹ ਸਾਂਝੀਆਂ ਹੈਗੀਆਂ ਔਰ ਅੱਜ ਇੱਕ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋਏਗਾ। ਤੇ ਜਦੋਂ ਤੱਕ ਇਹਨਾਂ ਨੂੰ ਫੜਿਆ ਨਹੀਂ ਜਾਂਦਾ ਦੋਸ਼ੀਆਂ ਨੂੰ, ਉਦੋਂ ਤੱਕ ਬਾਡੀ ਜਿਹੜੀ ਕ੍ਰੀਮੇਟ ਨਹੀਂ ਕੀਤੀ ਜਾਊਗੀ। ਔਰ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਬਹੁਤ ਦੁੱਖ ਹੈ ਉਸ ਬੱਚੀ ਦੇ ਜਾਣ ਦਾ ਔਰ ਇਨਸਾਫ ਜਿਹੜਾ ਇਸ ਪਰਿਵਾਰ ਨੂੰ ਅਸੀਂ ਦਿਲਾ ਕੇ ਰਵਾਂਗੇ ਔਰ ਇਹਨਾਂ ਦੇ ਇਸ ਦੁੱਖ ਦੇ ਵਿੱਚ ਮੈਂ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੀ ਹੋਈ ਇਹਨਾਂ ਦੇ ਨਾਲ ਜਿਹੜਾ ਸ਼ਰੀਕ।